ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਸਵੇਰੇ ਗੇਟ ਪੱਟਤਾ, ਤੁਹਾਨੂੰ ਦਿਖਾਉਂਦਾ ਮੈਂ। ਲੈ ਬਈ, ਅੰਕਲ ਨੇ ਮਾਰਿਆ ਗੇਟ ਪੱਟ ਕੇ, ਤੇ ਹੁਣ ਉਹ ਗੇਟ ਦੀ ਵਾਰੀ, ਉਹ ਵੀ ਐਂ ਪੱਟ ਕੇ ਮਾਰਨਾ ਤੇ ਜੜ ਚੋਂ ਕੱਢ ਕੇ ਉਹ ਮੂਹਰੇ ਲਾ ਦੇਣਾ ਆਪਾਂ ਨੇ ਉੱਥੇ। ਹੁਣ ਇਹਦੀ ਮਿੱਟੀ ਹਟਾ ਲਓ, ਇਹ ਵੀ ਇਦਾਂ ਹੀ ਕੱਢ ਲੈਣਾ ਜੀ, ਹੈ ਨਾ ਜੀ? ਨਟੇ ਲੱਗੇ ਹੋਏ ਆ ਇਹਨਾਂ 'ਚ। ਅੱਗੇ ਆ ਕੇ ਆਪਣੇ ਫਿਰ ਵੈਲਡ ਕਰ ਦੇਣੇ। ਲੋ, ਇਹ ਦੋਹੇ ਗੇਟ ਪੱਟਤੇ। ਹੁਣ ਦੇਖਿਆ ਤੁਸੀਂ ਤੇ ਪਹਿਲਾਂ ਕਲਿੱਪ, ਜੀਤਾ ਬਈ ਲਾਇਆ ਹੋਇਆ ਸੀਗਾ ਉਰੇ। ਤੇ ਹੁਣ ਚੱਲਦੇ ਮੂਹਰੇ। ਤੇ ਅੱਜ ਠੰਡ ਬਹੁਤ ਹੈ, ਮੈਂ ਵੀ ਦੋ ਦੋ ਕੋਟ ਪਾਏ ਹੋਏ ਆ। ਤੇ ਅੱਜ ਟੋਆ ਪੱਟ ਹੋ ਜਾਣਾ ਆਪਣਾ ਸਾਰਾ। ਤੇ ਹੁਣ ਬਜਰੀ ਵੀ ਪੈ ਰਹੀ, ਗੜਕਾ ਗਟਕਾ ਵੀ ਉਹ ਸਾਰਾ ਰਸੋਈ 'ਚ ਰਹਿ ਗਿਆ, ਨਿੱਬੜ ਚੱਲਿਆ ਗਟਕੇ ਦਾ ਵੀ। ਹਾਂ ਜੱਟ, ਠੰਡ ਕਰੀ ਵੀ।
ਠੰਡ ਬਾਈ ਹੁਣ ਹੋਈ ਜਾਂਦੀ, ਹੁਣ ਕਿਆ ਕਰੀਏ? ਜਿਉਂ ਜਨਵਰੀ ਫਰਵਰੀ ਇਹ ਚੜ੍ਹਨਾ, ਜਿਉਂ ਜਿਉਂ ਠੰਡ ਹੋਣੀ ਆ, ਪਹਿਲਾਂ ਪਹਿਲਾਂ ਨਹੀਂ ਠੰਡ ਹੁੰਦੀ।
ਹਾਂ।
ਇਹ ਤਾਂ ਬੜਾ ਮੁੱਠੀ।
ਮੀਂਹ ਪੈਣੇ ਕਰਕੇ ਠੰਡ ਹੋਈ ਆ ਨਾ, ਜਦ ਮੀਂਹ ਪਿਆ। ਮੀਂਹ ਪਿਆ ਨਾ ਉਦਣ, ਉਦੋਂ ਤੇ ਠੰਡ ਹੋਈ ਆ।
ਉਦੋਂ ਦੇ ਵਧੀ। ਹੁਣ ਗਿੱਲਾ ਮਟੀਰੀਅਲ ਨਿਕਲਦਾ ਥੱਲੇ ਤੇ, ਹੈਂ।
ਚਿੱਕਣੀ ਮਿੱਟੀ।
ਚਿੱਕਣੀ ਐਨ। ਪਾਣਾ ਨੇਰਾ।
ਬਾਲਟੀ ਲੱਗਦਾ, ਬਾਲਟੀ ਰੇਤਾ ਪਾਉਣ ਲੱਗੇ ਪਾਣੀ ਦਾ।
ਬਸ ਬਸ, ਰਹਿਣ ਦੇ।
ਝੜਨੀ ਚੰਗੀ ਤਰ੍ਹਾਂ।
ਨਾ ਨਾ, ਹੁਣ ਲੱਗੂਗੀ ਨਾ, ਲੱਗੂਗੀ ਨਾ ਹੁਣ। ਘਟ ਜੂਗੀ ਹੁਣ। ਮੈਂ ਦੇਖੀ।
ਆਖਰੀ ਸਟੇਜ ਹੁਣ।
ਵਾਹ, ਖਤਮ।
ਉੱਪਰ ਮਿਸਤਰੀਆਂ ਦਾ ਵੀ ਨਿੱਬੜ ਗਿਆ, ਮੈਂ ਬੀਮ ਰਹਿ ਗਿਆ ਭਰਨੇ ਤੇ।
ਤੇ ਕੱਲ੍ਹ ਨੂੰ ਕਿੱਥੇ ਲਾਉਣੇ?
ਹੈਂ?
ਕੱਲ੍ਹ ਨੂੰ ਕਿੱਥੇ ਲਾਉਣੇ? ਮੈਂ
ਕੱਲ੍ਹ ਨੂੰ ਪਿੱਛੇ ਬਾਥਰੂਮ ਪਿਆ ਹਲੇ।
ਉਹਦਾ ਇੱਕ ਦਾ ਹੀ ਕੰਮ ਆ।
ਹਾਂ। ਬਾਥਰੂਮ ਥੱਲੇ ਫਿਰ ਆਹ ਦੱਬਣ ਲੱਗ ਜੂਗੇ ਰੋੜੀ।
ਰੋੜੀ ਦੂਜਾ ਆਪਣਾ ਚਾਰ ਦੀਵਾਰੀ ਵੀ।
ਹੈਂ?
ਉੱਪਰ ਵਾਲੀ।
ਉਹ ਖੁੰਝੇ 'ਚ।
ਉੱਪਰ ਵਾਲੀ।
ਕਿਹੜੀ?
ਚਾਰ ਦੀਵਾਰੀ। ਸਾਡਾ ਇਹਦਾ।
ਹਾਂ, ਉਹ ਕਰਾ ਲੈਣੀ। ਉਹ ਆਪਣੇ ਫੁੱਟ ਫੁੱਟ ਚੱਕ ਹੋਣੀ ਆ, ਤਿੰਨ ਤਿੰਨ ਚਾਰ ਚਾਰ ਉੱਤੇ।
ਕਾਹਦੇ?
ਉਹ ਡਿਜ਼ਾਈਨਿੰਗ ਵਾਲੀ ਜਾਲੀ ਲਾ ਦੇਣੀ ਮੂਹਰੇ, ਸੀਸਾ ਲੱਗ ਜਾਣਾ।
ਸ਼ੀਸ਼ਾ ਲਾਉਣਾ।
ਤੇ ਲਓ ਬਈ, ਧੁੱਪ ਵੀ ਚੜ੍ਹ ਗਈ ਤੇ ਦੁਪਹਿਰ ਤੇ ਬਾਅਦ ਵੀਡੀਓ ਸ਼ੁਰੂ ਕਰੀ ਹੁਣ ਦੁਬਾਰਾ ਮੈਂ। ਤੇ ਟੋਏ ਦਾ ਕੰਮ ਨਿਬੜ ਗਿਆ ਆਪਣਾ। ਤੇ ਹੁਣ ਇਹਦੇ ਵਿੱਚ ਗਟਕਾ ਪਾਵਾਂਗੇ। ਉਹ ਪਿਆ ਗਟਕਾ ਆਪਣੇ ਕੋਲ। ਤੇ ਅੰਦਰ ਨਿਬੜਨ ਵਾਲਾ ਕੰਮ ਬਸ ਪੁਆਇੰਟਾਂ ਭਰੇ। ਬਹੁਤ ਖੁੰਝਾ ਰਹਿ ਗਿਆ। ਲੈ ਬਈ, ਸੀਮੈਂਟ ਵੀ ਆ ਗਿਆ ਆਪਣਾ। 25 ਬੋਰੀਆਂ ਆਈਆਂ, 25। ਲੋ ਬਈ, ਅਗਲੇ ਦਿਨ ਦੀ ਸਵੇਰ ਤੇ ਮੈਂ ਵੀ ਟੋਏ 'ਚ ਉਤਰ ਗਿਆ ਨਾਲੇ। ਹੁਣ ਇਹਨੂੰ ਐਨ ਪੱਧਰਾ ਕਰਕੇ ਆਹ ਮਾਰਨਾ ਗੁਰਮਟ। ਅਸੀਂ ਉਤਰੇ ਪੌੜੀ ਲਾ ਕੇ। ਦੇਖੋ ਕਿੰਨੀਆਂ ਲੇਅਰਾਂ ਬਣੀਆਂ ਹੋਈਆਂ। ਪਹਿਲਾਂ ਉੱਪਰ ਫਰਸ਼, ਫਿਰ ਰੋੜੀ, ਫਿਰ ਮਿੱਟੀ ਚੀਕਣੀ ਜਿਹੀ, ਚੀਕਣੀ ਜਿਹੀ ਮਿੱਟੀ ਹੋਈ ਵੀ, ਫਿਰ ਫਰਸ਼, ਫਿਰ ਰੇਤਾ ਆਇਆ ਵਾ, ਰੇਤਾ ਆਇਆ ਉਰੇ ਤੱਕ, ਫਿਰ ਚੀਕਣੀ ਮਿੱਟੀ, ਫਿਰ ਰੇਤਾ, ਫਿਰ ਚੀਕਣੀ, ਫਿਰ ਥੱਲੇ ਚੀਕਣੀ ਮਿੱਟੀ ਉੱਪਰ। ਤੇ ਉਰੇ ਨੂੰ ਭਗਾ ਕੇ ਛੱਡ ਦੋ, ਉਰੇ ਨੂੰ। ਧਿਆਨ ਨਾਲ। ਹਾਂ, ਠੀਕ ਹੈ। ਲੈ ਬਈ। ਅੱਗੇ ਦੇਖਦੇ ਸ਼ਾਇਦ ਜਿਹੜੀ ਉੱਪਰ ਲੈਂਟਰ ਵਾਲੀ ਸ਼ਟਰਿੰਗ ਕਰਨੀ, ਉਹ ਵੀ ਆਉਣਗੇ। ਇੱਕ ਆਹ ਬੀਮ ਰਹਿ ਗਿਆ ਭਰਨੇ ਤੇ ਬਾਕੀ ਸਾਰੇ ਭਰ ਹੋ ਗਏ। ਤੇ ਅੱਜ ਜਿਹੜੀ ਲੋਹੇ ਵਾਲੀ ਪੈੜ ਲਿਆਏ ਹੋਏ ਆਪਾਂ ਨੇ, ਉਹ ਵੀ ਛੱਡ ਆਉਣੀ ਜਿਹੜੀ ਆ ਖੜੀ ਆ। ਆ ਜਾਓ ਵੀ, ਆ ਜਾਓ। ਤੇ ਲੋ ਵੀ ਬੰਦਾ ਬਦਲਿਆ ਵਿੱਚ, ਜੀਤਾ ਬਾਈ ਵਾੜਿਆ। ਹੁਣ ਸੀਮਿੰਟ ਪਾ ਕੇ ਉਹ ਰਲਾਉਣ ਲੱਗੇ ਵਿੱਚ ਗਟਕਾ। ਤੇ ਲੋ ਬਾਈ, ਟਰੈਕਟਰ ਲਿਆਂਦਾ ਕੱਢ, ਤੇ ਸ਼ਟਰਿੰਗ ਦਾ ਸਮਾਨ ਲੱਦ ਹੋ ਰਿਹਾ। ਹੋ ਗਿਆ ਲੱਦ ਬਸ?
ਚੀਜ਼ ਤੇ ਮੂਹਰੇ ਚੀਜ਼ ਚਾਹੀਦਾ। ਇਹਦੇ ਕਾ ਬੰਨ ਕੇ ਇੱਧਰ ਨੂੰ ਟਪਾ।
ਤੇ ਲੋ ਬਾਈ, ਅੱਜ ਮਿਸਤਰੀ ਤਾਂ ਲੰਘ ਗਏ ਅੱਧੀ ਛੁੱਟੀ 'ਚ। ਅੱਜ ਕੰਮ ਬਸ ਆਹੀ ਕਰਕੇ ਲੰਘ ਗਏ, ਹੋਰ ਚਾਲ ਨਹੀਂ ਤੀ। ਇਹਨੂੰ ਸੁੱਕਣੇ ਨੂੰ ਟਾਈਮ ਲੱਗਣਾ। ਤੇ ਇੱਧਰ ਸਾਨੂੰ ਜਾਣਾ ਬੰਦਾ ਆ ਗਿਆ, ਕਹਿੰਦਾ ਅੱਜ ਪਾਰਟੀ ਕਰਨੀ ਆ, ਪਰ ਅੱਜ ਅਸੀਂ ਜਾਣਾ।
ਸਤਿ ਸ਼੍ਰੀ ਅਕਾਲ ਜੀ। ਚੱਲ ਕੋਈ ਨਹੀਂ, ਕੱਲ੍ਹ ਕਰ ਲਾਂਗੇ।
ਕੱਲ੍ਹ ਨੂੰ ਸਹੀ। ਹੋਰ ਕਿੱਦਾਂ ਲੱਗਿਆ ਹੁਣ?
ਹਾਂ, ਠੀਕ ਹੈ। ਹਾਂ, ਹੁਣ ਬਣ ਗਿਆ ਨਕਸ਼ਾ ਪੂਰਾ।
ਹੁਣ ਇਹ ਜਿਹੜਾ ਖੋਖਲਾ ਜਿਹਾ ਲੱਗਦਾ ਉੱਪਰ, ਹੈ ਨਾ?
ਹਾਂ, ਉਹ ਤਾਂ ਲੋਟ ਹੋ ਜਾਣਾ ਹੌਲੀ ਹੌਲੀ।
ਉਹ ਲੈਂਟਰ ਪਾਊਂਗਾ, ਉਹ ਲੈਂਟਰ ਕਹਿੰਦੇ ਉਹ ਆਪਣੇ ਲੋਹੜੀ ਦੇ ਬਾਅਦ ਕਹਿੰਦੇ ਆ।
ਆ ਵੀ ਖਾਸਾ ਖੁੱਲਣ ਲੱਗਣ ਲੱਗ ਗਿਆ ਇੰਨੇ 'ਚ।
ਹੈ ਹਾਂ,
ਇੰਨੇ 'ਚ ਦੇਖ ਲੈ ਕਿੰਨਾ ਫਰਕ ਪੈ ਜਾਂਦਾ ਹਨਾ।
ਇੱਕ ਨਹੀਂ ਠੀਕ ਰਹਿੰਦਾ।
ਹੂੰ, ਬਾਈ ਮੁੰਡੇ ਨੇ ਕਵਰਾਂ ਦੀ ਦੁਕਾਨ ਲਾ ਲਈ।
ਲੈ ਕਵਰੇ ਕਵਰ ਕਰਦੇ ਨੇ। ਪਸੰਦ ਦੇਖ ਤੇਰੇ ਕਿਹੜਾ ਕਵਰ ਪਸੰਦ ਹੈ।
ਬਾਈ ਮੈਂ ਮੈਕਸ ਲਿਆ ਆ।
ਇਹਦੀ ਕੁਆਲਿਟੀ ਹੋਣੀ ਆ
ਹੂੰ। ਉਹ ਛੋਟਾ ਤਾਂ ਯਾਰ ਦੂਆ 14 ਪ੍ਰੋ।
ਮੈਕਸ ਦੀ। ਹੁਣ ਦੇਖੋ ਬਈ, ਇਹ ਕੱਢੀ ਆਹ ਸਮਝ ਲੈ ਪ੍ਰੋ ਹੈ ਤੇ ਆਹ ਮੈਕਸ ਕੱਢ ਨਾਲ। ਹੁਣ ਇਹਦਾ ਹੈਗਾ ਮੈਕਸ। ਹੁਣ ਕਿਹੜੇ ਹੱਥ 'ਤੇ ਕਿਹੜਾ ਫੋਨ ਜਚੂਗਾ, ਇਹ ਆਪਣਾ ਹੱਥ ਦਿਖਾ ਨਾਲ ਲੈ ਇੱਧਰ ਆਹ ਮੇਰੇ ਹੱਥ ਨਾਲ ਮੇਰਾ ਹੱਥ।
ਉਹ
ਹਾਂ, ਕਿਹਦਾ ਹੱਥ ਬੜਾ?
ਉਹ ਫਿਰ ਮੈਂ ਨਿਆਣਾ ਹਜੇ ਮੈਂ।
ਮੇਰਾ। ਇਹ ਮੇਰੇ ਹੱਥ 'ਚ ਆਹ ਫੋਨ ਜਚੂਗਾ, ਤੇਰੇ ਹੱਥ 'ਚ ਆਹ, ਤੂੰ ਆਹ ਫੜ ਲੈ।
ਹਾਂ, ਫਿਰ ਮੈਂ ਨਿਆਣਾ ਹਜੇ, ਮੈਂ ਛੋਟਾ ਏ।
ਲੈ
ਹੱਥ ਵਧੂਗੇ ਹੌਲੀ ਹੌਲੀ ਮੇਰੇ।
ਕਦੋਂ ਵਧਣੇ ਅਗਲੇ ਸਾਲ?
ਉਹ ਪਤਾ ਕਿਆ ਏ, ਉਹ ਨਾ ਇੱਕ ਵਾਰ ਬਾਈ ਜੇ ਜਿਹਨੂੰ ਮੈਕਸ ਦੀ ਆਦਤ ਪੈ ਜਾਵੇ ਨਾ, ਫਿਰ ਉਹ ਮੈਕਸ ਹੀ ਚਲਾਉਂਦਾ। ਉਹ
ਦੋ ਵਾਰ ਇਹਨੇ 13 ਵੀ ਬਦਲ ਲਿਆ, ਫਿਰ 14 ਬਦਲ ਗਏ, ਫਿਰ ਮੈਕਸ ਲਿਆਇਆ।
ਮੈਕਸ ਪਹਿਲਾਂ ਤੇ ਨਾ ਨਾ, ਹਾਂ, ਪਹਿਲਾਂ 13 ਪ੍ਰੋ ਤਾਂ ਫਿਰ
ਪਹਿਲਾਂ 13 ਪ੍ਰੋ ਦਾ, ਫਿਰ 13 ਮੈਕਸ ਲਿਆਉਂਦਾ ਮਾਸੜ ਤੇ, ਉਹ ਵੀ ਨਹੀਂ ਪਸੰਦ ਆਇਆ।
13 ਪ੍ਰੋ ਮੈਕਸ ਲੈਤਾ ਆਪਾਂ ਨੇ ਮਾਸੜ ਤੇ। ਫਿਰ ਉਹਦੇ ਤੇ 14 ਪ੍ਰੋ, 14 ਪ੍ਰੋ ਛੋਟਾ ਜਿਹਾ ਲੱਗਿਆ, ਫਿਰ 14 ਪ੍ਰੋ ਮੈਕਸ। ਬਸ ਹੁਣ ਇਹ ਨਹੀਂ ਕਰਨਾ, ਇਹ ਲੋਟ ਆ।
ਬਸ ਹੁਣ ਸਹੁੰ ਖਾ ਲਿਆ ਤੇ ਅੱਗੇ ਨਹੀਂ ਲੈਣਾ 2-3 ਸਾਲ।
ਅੱਗੇ ਲਾਉਂਗੇ ਜਾਂ 17 17 ਆਊਂਗਾ।
17 ਚੇਂਜ ਹੀ ਨਹੀਂ ਕਰਦੇ ਯਾਰ, ਸੇਮ ਤਾਂ ਹੈਗੇ ਆ।
ਜੇ 17 ਲਾਉਂਗਾ, ਜੇ 17 ਲਾਂਚ ਹੋਊਗਾ, ਫਿਰ ਮੈਂ ਲਾਉਂਗਾ 15, ਸਸਤਾ ਹੋ ਜਾਊਗਾ ਨਾਲੇ।
15 ਨਹੀਂ, 17 ਲਵਾਂਗੇ, ਇਕੱਠੇ ਲਵਾਂਗੇ 17।
17 ਬਾਈ ਨਹੀਂ ਮਹਿੰਗਾ ਪਤਾ ਕਿੰਨਾ ਮਿਲਣਾ। ਹਾਂ, ਰੱਬ ਰੱਖੇ ਸੁੱਖ ਕਿਤੇ ਅਡਾਰੀ ਮਾਰ ਗਏ, ਫੇਰ ਤਾਂ ਅਸੀਂ ਲੈ ਲਾਂਗੇ।
ਪੂਰੀ ਹੋ ਗਈ। ਮੈਂ ਸਾਡਾ ਪਲਾਨ ਬਣਦਾ ਤਾਂ ਕਿਤੇ ਘੁੰਮਣ ਜਾਣਾ ਦਾ, ਹਲੇ ਸਲਾਹ ਜੀ ਨਹੀਂ ਬਣਦੀ।
ਹੂੰ। ਮੌਸਮ ਵੀ ਨਹੀਂ ਖੁੱਲਦਾ ਯਾਰ।
ਹਾਂ ਹਾਂਜੀ ਠੀਕ ਹੈ।
ਕਿੱਧਰ?
ਉਹ ਬੰਦਾ ਇਕੱਲਾ ਹੀ ਲਾਇਆ ਅੱਜ, ਮਿਸਤਰੀ ਦਾ ਭੱਜ ਗਏ।
ਹਾਂ, ਇਹਨੇ ਸਾਡੇ ਵੀ ਕੰਮ ਕਰਿਆ, ਬੰਦਾ ਘੈਂਟ ਆ ਇਹ।
ਝੋਟਾ ਝੋਟਾ ਸਾਹਨ ਹੈਗਾ।
ਹਾਂ ਹਾਂ, ਪੂਰਾ। ਬਾਈ ਤੇਰੇ ਨਾਲ ਦਾ ਕਿੱਥੇ ਗਿਆ ਰਾਜਕੁਮਾਰ? ਉਹ ਮੈਂ ਕਹਿੰਦਾ ਗੰਨੇ ਗੁੰਨੇ ਵੱਢਣ ਲੱਗ ਗਿਆ ਤਾਂ ਵਿੱਚ ਨੂੰ ਤਾਂ। ਇੱਕ ਸਾਡੇ ਪਰਚੀ ਵੀ ਲੱਦੀ ਉਹਨੇ। ਉਹ ਤਾਂ ਪਤਾ ਹੀ ਲੱਗਦਾ, ਕਦੇ ਟੈਂਟ ਵਾਲੀ ਦੁਕਾਨ ਪਰ, ਕਦੇ ਮਿਸਤਰੀ ਦਾ ਕੰਮ, ਕਦੇ ਗੰਨਿਆਂ ਦਾ, ਕਦੇ ਕੋਈ।
ਹੁਣ ਦੇਖ ਲੈ, ਇੱਕ ਸਾਈਡ ਇਹ ਇਕੱਲਾ, ਇੱਕ ਸਾਈਡ ਉਹ ਚਾਰ ਲੇਬਰ ਜਾਣੇ, ਇਹ ਬਰਾਬਰ ਕੰਮ ਕਰਦਾ ਉਹਨਾਂ ਦੇ।
ਇਹ ਕੰਮ ਕਰਦਾ ਵੀ ਸਾਡੇ ਲੱਗਿਆ ਵਾ ਇਹ, ਐਨ ਪੂਰੀ ਪੂਰੀ ਦਿਹਾੜੀ ਲਾ ਕੇ ਜਾਂਦਾ ਤਾ।
ਗੇਟ ਇਕੱਲਾ ਹੀ ਪੱਟਦਾ। ਹਾਂ, ਆਉਣਾ ਟਾਈਮ ਟੂ ਟਾਈਮ, 8 ਵਜੇ ਆਉਣਾ ਆਪਣਾ, 5 ਵਜੇ ਜਾਣਾ।
ਹਾਂ,
ਉਹ ਪੂਰੇ ਤੁਹਾਨੂੰ ਪਤਾ ਲੱਗੂਗਾ ਕਿ 8 ਵਜੇ ਤੋਂ ਲੈ ਕੇ 5 ਵਜੇ ਤੱਕ ਕੰਮ ਕਰਿਆ ਵਾ,
ਇਹ ਜਿਹੇ ਬੰਦਾ ਜੇ ਅੱਧਾ ਘੰਟਾ ਪਹਿਲਾਂ ਵੀ ਚੱਲੇ ਤਾਂ ਵੀ ਕੋਈ ਉਹ ਨਹੀਂ ਹੈ।
ਤਾਂ ਵੀ ਦੁੱਖ ਨਹੀਂ ਹੈ।
ਹੂੰ।
ਆਪਣਾ ਪੂਰਾ ਟਾਈਮ ਪਰ ਜਾਂਦਾ, ਟਾਈਮ ਪਰ ਲੱਗ ਜਾਂਦਾ।
ਨਹੀਂ, ਮੈਨੂੰ ਪਤਾ ਨਾ ਜਦ ਅਸੀਂ ਘਰ ਦਾ ਕੰਮ ਕਰਾਇਆ ਤਾਂ ਪਹਿਲਾਂ ਰਿਪੇਅਰ ਕਰਾਈ ਤੀ ਜਦ ਕਰਦਾ ਸੀ।
ਅੰਦਰ ਰੋੜੀ ਸਾਰੀ ਪੱਧਰੀ ਕਰਨੀ ਸੀ, ਕਰਤੀ।
ਦੇਖ ਲੈ ਸਾਰੀ। ਆਹ ਵੇਲੇ ਇੱਧਰ ਖੜੀ ਸਾਡੇ ਬੰਦੇ, ਛੁੱਟੀ ਕਰ ਦੇਣੀ ਅੱਜ ਇਹਨਾਂ ਦੀ। ਔਰ ਮਟਕ ਮਟਕ ਆਉਂਦਾ ਗੰਗਾ।
ਹੈਂ? ਠੀਕ ਹੈ।
ਇਹ ਗੰਗਾ ਆ, ਗੰਗਾ। ਦਿਲ ਇਹਨੇ ਪਤਾ ਕਿਆ ਕਰਨਾ, ਉਰੇ ਖੜਾ ਤਾ ਸਵੇਰ ਦਾ, ਪਤਾ ਕਿਆ ਕੰਮ ਕਰਿਆ? ਜਿਹੜੀ ਆਹ ਮਿੱਟੀ ਪਈ ਤੀ ਉਰੇ, ਆਹੀ ਵਿਛਾਈ ਇਹਨੇ ਸਵੇਰ ਦੇ ਨੇ, ਦੇਖ ਲੈ।
ਕੱਦਾ ਕੁ ਆਇਆ ਵਾ?
ਨਾ, 8, 8:30 ਦਾ।
ਇੰਨਾ ਕੁ ਤਾਂ ਆਪਾਂ ਨੇ ਹੌਲੀ ਹੌਲੀ ਕਰ ਦੇਣਾ।
ਹਾਂ, ਦੇਖ ਲੈ। ਉਰੇ ਖੜਾ ਨਾ ਉਰੇ, ਮੈਂ ਨਾ,
ਹਾਂ। ਇੱਕ ਵੀਰ ਦਾ ਕਮੈਂਟ ਆਇਆ ਤਾ, ਕਹਿੰਦਾ ਵੀ ਮੇਰੇ ਕੋਲ ਹੈਗੀ ਪੱਗ ਕੁੱਤੀ ਬਾਈ, ਮੈਂ ਨੰਬਰ ਪਾਇਆ ਤਾ ਉਹ ਕਮੈਂਟ ਦੇ ਥੱਲੇ, ਮੈਨੂੰ ਫੋਨ ਤਾਂ ਕਰੇ ਨੀ ਬਾਈ, ਜੇ ਵੀਡੀਓ ਦੇਖੀ ਯਾਰ, ਮੈਨੂੰ ਫੋਨ ਕਰੀਂ ਯਾਰ।
ਮੈਨੂੰ ਦੱਸੀਂ, ਚੱਲ ਮੈਂ ਵੀ ਕਰ ਦੂੰਗਾ। ਉਹ ਫਿਰ ਉੱਪਰ ਆ ਜਾਂਦਾ ਕਮੈਂਟ ਉਹ।
ਹੈਂ?
ਕਮੈਂਟ ਉੱਪਰ ਆ ਜਾਣਾ ਫਿਰ।
ਕਮੈਂਟ ਉਹ ਵੀਡੀਓ ਦਾ ਤੁਹਾਨੂੰ ਸਕਰੀਨਸ਼ਾਟ ਮਾਰ ਦੂੰਗਾ।
ਮੈਂ ਦੇਖਦਾ ਫਿਰ। ਚੱਲ ਤੇ ਦੱਸ, ਮੈਂ ਤੈਨੂੰ ਇੱਕ ਨੰਬਰ ਵੀ ਭੇਜਿਆ ਤਾ ਇੰਸਟਾ 'ਪਾ।
ਉਹ ਬਾਈ ਕਹਿੰਦਾ ਵੀ ਹਜੇ ਕੋਈ ਅਵੇਲੇਬਲ ਨਹੀਂ ਹੈਗੀ। ਵੀ ਕਰਵਾ ਦਾਂਗੇ ਤੁਹਾਨੂੰ, ਹੁਣ ਕਦ ਕਰਵਾਉਂਗੇ, ਹੁਣ ਇਹ ਵੀ ਨਹੀਂ ਕਹਿ ਸਕਦੇ। ਉਹਨਾਂ ਕੋਲ ਆਰਡਰ ਬਹੁਤ ਆਉਂਦੇ ਆ। ਮੈਂ ਤਾਂ ਜਦੇ ਫੋਨ ਕਰ ਲਿਆ ਤਾ। ਜੀ ਨਹੀਂ ਲੱਗਦਾ ਯਾਰ, ਸਾਡੇ ਦੋ ਵਿਚਾਰੇ ਮਰ ਗਏ।
ਅੱਛਾ, ਹਾਂ, ਉਹ ਹੁੰਦਾ ਹੀ ਦੁੱਖ। ਮੈਂ ਕਾਲੂ ਦਾ, ਕਾਲੂ ਗੈਪ ਹੋਇਆ ਘਰ ਜੀ ਨਹੀਂ ਲੱਗਦਾ।
ਇੱਕ 10 ਸਾਲ ਦੀ, ਦੇਖ ਲੈ, 10 ਸਾਲ ਪਾਲੀ ਅਸੀਂ। ਇੰਨੇ ਕੁ ਹੁੰਦੇ ਬਸ ਇਹ।
ਕਬਰ ਜਿੰਨੇ ਕੁ?
ਹਾਂ, ਬਸ ਇੰਨੇ ਕੁ ਲਾ ਲੈ। ਇੰਨੇ ਕੁ ਹੁੰਦੇ ਜਿੰਨਾ ਕੁ ਚੂਹਾ ਹੁੰਦਾ ਇੱਕ।
ਅੱਛਾ।
ਬਹੁਤ ਔਖੇ ਪਾਲੇ ਤੇ।
ਹੁੰਦਾ ਹੀ ਆ, ਮੋਹ ਪੈ ਜਾਂਦਾ। ਹਾਂ। ਹੁਣ ਆਹ ਬੰਦਾ ਤਾਂ ਜਿਹੜਾ ਅੰਦਰ ਲੱਗਿਆ, ਮੇਰੀ ਬੱਕਰੀ ਮਰ ਗਈ ਤੀ, 2 ਦਿਨ ਆਇਆ ਨਹੀਂ, ਕਹਿੰਦਾ ਮੇਰਾ ਜੀ ਨਹੀਂ ਲੱਗਦਾ ਹੈਗਾ। ਬੱਕਰੀ ਨਾਲ ਦੇਖ ਲੈ ਕਿੰਨਾ ਮੋਹ ਤਾ।
ਅਸੀਂ ਦੇਖ ਲੈ, ਸਾਡੇ ਦੋਹੇ ਕੁੱਤੀਆਂ ਮਰੀਆਂ, ਹਨਾ, ਅਰਦਾਸ ਕਰਾ ਕੇ ਐਨ ਦੱਬੀਆਂ ਅਸੀਂ। ਨਾਲੇ ਆਪਣੇ ਬਾੜੇ 'ਚ ਦੱਬੀਆਂ, ਕਿਤੇ ਬਾਹਰ ਨਹੀਂ ਕਰੀ।
ਅੱਛਾ।
ਉੱਪਰ ਦਰਖਤ ਲਾਤੇ।
ਵਧੀਆ, ਇਦਾਂ ਹੀ ਲਾਉਣਾ ਚਾਹੀਦਾ ਬਈ। ਚੱਲ, ਕਾਹਦਾ ਕਾਹਦਾ ਲਾਤਾ ਦਰਖਤ, ਕਾਹਦਾ ਲਾਇਆ?
ਇੱਕ ਅੰਬ ਦਾ, ਇੱਕ ਡੇਕ ਹੈ।
ਚੱਲ ਵਧੀਆ, ਉਹਦੀ ਯਾਦ ਚ ਖਾਇਆ ਕਰੀਂ ਅੰਬ ਫਿਰ।
ਹਾਂ, ਉਹਦੀ ਯਾਦ ਚ ਖਾ ਲਿਆ ਕਰਾਂਗੇ। ਮੋਹ ਪੈ ਜਾਂਦਾ ਯਾਰ।
ਹਾਂ, ਦੇਖ ਲੈ, ਇਹ ਨਾ ਉਰੇ ਖੜਾ ਤਾ ਢੇਰੀ ਲਾਈ। ਮੈਂ ਨਾ ਉੱਪਰ ਕੈਮਰੇ ਦੇਖਿਆ ਇਹਨੂੰ। ਤੇ ਉਹਨਾਂ ਨੂੰ ਕਹਿੰਦਾ ਘਰ ਵਾਲੀਆਂ ਨਾਲ, ਜਿਹੜੀ ਤਿੰਨ ਜਣੀਆਂ ਲਾਈਆਂ ਹੋਈਆਂ, ਕਹਿੰਦਾ ਹੌਲੀ ਹੌਲੀ ਕਰੋ।
ਲੈ।
ਹਾਂ, ਉੱਠ ਕੇ ਆਇਆ ਫਿਰ। ਮੈਂ ਕਿਹਾ ਹਾਂ, ਉਹ ਕਿਆ ਕਹਿੰਦਾ ਉਹਨਾਂ ਨੂੰ?
ਦਿਹਾੜੀ ਪਰ?
ਦਿਹਾੜੀ ਪਰ।
ਤਾਂ ਹੀ।
ਤਾਂ ਹੀ ਕਹਿੰਦਾ ਹੌਲੀ ਹੌਲੀ ਕਰੋ।
ਜੇ ਠੇਕਾ ਹੁੰਦਾ ਨਾ, ਉਹਨੂੰ ਕੱਦਾਂ ਨਿਬੇੜ ਦੇਣਾ।
ਆ ਠੇਕੇ 'ਚ ਤਾਂ ਕੰਮ ਤਾਂ, ਠੇਕੇ 'ਚ ਨਾ ਹੁੰਦਾ ਫਿਰ ਹੁਣ ਤੱਕ ਪੱਟ ਹੋਣ ਦੇ।
ਮਿਲਿਆ ਕੁਛ?
ਕੁਛ ਨਹੀਂ ਮਿਲਿਆ, ਖਾਲੀ ਹੈ।
ਕੋਈ ਹੱਡ ਹੁੱਡ ਵੀ ਨਹੀਂ ਮਿਲਿਆ?
ਕੁਛ ਵੀ ਨਹੀਂ। ਹਾਂ। ਮਿੱਟੀ ਓ ਮਿਲੀ ਤਿੰਨ ਚਾਰ ਤਰ੍ਹਾਂ ਦੀ।
ਉਹ ਤਾਂ ਚੱਲ ਆਪਣੇ ਹੈਗੀ ਓ ਆ ਦੇਖ। ਹੱਡ ਹੁੱਡ ਕੁਛ ਇੱਥੇ ਮੈਂ ਕਿਹਾ ਤੁਹਾਡਾ ਕਮਰਾ ਹੁੰਦਾ ਤਾ, ਦੇਖ ਲੈ।
ਉਰੇ ਕਮਰਾ ਹੈ ਤਾਂ, ਹਾਂ। ਉਰੇ ਨਹੀਂ ਇਹ ਨਿਕਲਦੇ ਫੂਲ, ਪਤਾ ਨਹੀਂ ਖੈਰਾਬਾਦ ਮਿਸਤਰੀ ਕਹਿੰਦੇ ਰਹੇ, ਖੈਰਾਬਾਦ ਨਿਕਲਦੇ ਆ।
ਮੈਂ ਹਾਂ ਕਹਿਣਾ।
ਉੱਥੇ ਮੁਸਲਮਾਨਾਂ ਦਾ ਪਿੰਡ ਤਾਂ ਨਾ, ਦੂਜਾ
ਇੱਕ ਸ਼ੇਰਗੜ੍ਹ ਵੀ ਨਿਕਲਿਆ ਤਾ ਇੱਧਰ।
ਹਾਂ।
ਜਿੱਥੇ ਆਪਾਂ ਵਿਆਹ ਗਏ ਤੇ।
ਵਿਆਹ ਗਏ ਤੇ?
ਉਹ ਪਿੰਡ 'ਚ ਨਿਕਲਿਆ ਵਾ।
ਕਿਆ ਨਿਕਲਦਾ ਤਾ?
ਗਾਗਰ।
ਨਾ, ਉੱਥੇ ਹੁਣ ਵੀ ਨਿਕਲਦੇ ਆ, ਕਹਿੰਦੇ ਇੰਨਾ ਡੂੰਘਾ ਟੋਆ ਪੱਟ ਲੈਂਦੇ, ਕਹਿੰਦੇ 30-40 ਹਜ਼ਾਰ ਦਾ ਸਮਾਨ ਮਿਲਦਾ।
ਹੈਂ।
ਦੂਜਾ ਉਹ ਮੁਸਲਮਾਨ ਗਏ ਤੇ ਨਾ, ਉਹ ਮੁਸਲਮਾਨਾਂ ਦੇ ਪਿੰਡ ਨਹੀਂ ਨਾ, ਉਹ ਆਪਣਾ ਸਮਾਨ ਦੱਬ ਗਏ ਤੇ ਉਹ 'ਚ।
ਉੱਧਰ ਵੀ ਸਾਈਡ ਤੇ, ਮਾਛੀਵਾੜੇ ਸਾਈਡ, ਤਾਂ ਹੀ ਉੱਥੇ ਗਾਗਰ ਨਿਕਲੀ ਤੀ ਇੱਕ ਬੰਦੇ।
ਉਹ ਵਿੱਚ ਧਰਤੀ 'ਚ ਸਮਾਨ ਦੱਬ ਗਏ ਤੇ ਆਪਣਾ।
ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਮੈਂ ਸਕੂਲ 'ਚ ਪੜ੍ਹਦਾ ਤਾ ਜਦ, ਸੱਤਵੀਂ ਅੱਠਵੀਂ 'ਚ ਹੁੰਦਾ ਤਾ।
ਅੱਛਾ।
ਦੇਖ ਲੈ।
ਸਾਡੇ ਤਾਂ ਖਾਲੀ ਹੈ, ਸਾਡੇ ਤਾਂ ਟੋਭਾ ਹੁੰਦਾ ਤਾ ਉਰੇ। ਉਰੇ ਟੋਭਾ ਤਾ ਆਪਣੇ।
ਅਸੀਂ ਵੀ ਜਦ ਪੱਟਿਆ ਘਰ ਪਾਇਆ, ਸਾਨੂੰ ਵੀ ਕਹਿੰਦੇ ਤੇ ਨਿਕਲਣਾ, ਕੁਛ ਨਹੀਂ ਨਿਕਲਣਾ। ਇੰਨਾ ਸੋਹਣਾ ਕਵਰ ਲੱਗਦਾ, ਤੂੰ ਊਈਓ ਕਹੀ ਜਾਂਦਾ।
ਨਹੀਂ ਯਾਰ, ਇਹ ਨਹੀਂ ਸੋਹਣਾ ਲੱਗਾ।
ਆਹ ਦੇਖ ਕੈਮਰੇ ਰਿੰਗ ਪ੍ਰੋਟੈਕਸ਼ਨ ਉਹ।
ਯਾਰ, ਮੇਰਾ ਚਿੱਟਾ ਫੋਨ ਹੈ।
ਚਿੱਟਾ, ਜੇ ਕਾਲਾ ਹੁੰਦਾ ਨਾ, ਉਹਦੇ ਪਰ ਜਚਣਾ ਤਾ ਇਹ। ਚੱਲ ਰੱਖ ਲੈ, ਐਮਰਜੈਂਸੀ ਚ।
ਰੱਖ ਲੈਣਾ, ਕਿੰਨੇ ਕਵਰ ਰੱਖ ਲੈ।
ਐਮਰਜੈਂਸੀ।
ਮੁੰਡੇ ਨੇ ਫੋਨ ਬਦਲਾ, ਕਵਰ ਸਾਰੇ ਮੈਨੂੰ ਦੇ ਗਿਆ।
ਬਾਈ, ਆਹ ਕਵਰ ਮੈਨੂੰ ਕਹਿੰਦੇ ਓਰੀਜਨਲ ਆ, ਹਾਲ ਦੇਖ ਲੈ ਕਿਆ ਕਰਤਾ।
ਕਿੰਨੇ ਦਾ ਤਾ? 1600 ਦਾ?
ਨਹੀਂ, ਇਹ 20 ਡਾਲਰ ਦਾ ਤਾ।
20 ਡਾਲਰ ਦਾ। 20 ਡਾਲਰ ਉਹੀ ਆ, ਆਪਾਂ ਪਾਕਿਸਤਾਨ ਜਾਂਦੇ ਸਮਝ ਲੈ 1800 ਰੁਪਈਆ। ਨਾ।
ਕੈਨੇਡਾ ਦੇ ਤਾਂ।
ਕੈਨੇਡਾ ਦੇ? ਕੈਨੇਡਾ ਦੇ ਫਿਰ ਉਹੀ 1400 ਰੁਪਈਆ ਹੋਊਗਾ।
ਹਾਂ। ਆਹ ਤੇਰਾ ਆੜੀ ਫੋਨ ਕਰਦਾ, ਲਵਪ੍ਰੀਤ।
ਕਿਹੜਾ?
ਲਵਪ੍ਰੀਤ।
ਉਹਨੇ ਵੀ ਫੋਨ ਲੈਣਾ ਹੋਣਾ।
ਉਹ ਨਹੀਂ ਯਾਰ, ਉਹ ਕਹਿੰਦਾ ਮੇਰੇ ਫੋਨ ਦੀ ਬੈਟਰੀ ਬਹੁਤ ਛੇਤੀ ਗਿਰਦੀ ਹੈ।
ਬੂਸਟ ਮਾਰਤੀ ਆ।
ਬੂਸਟ ਨਹੀਂ ਵੱਜੀ ਵੀ, ਚਾਰਜਰ ਦੇਸੀ ਲਿਆਇਆ ਉਹ।
ਉਹ ਹਾਂ, ਮੈਂ ਵੀ ਤੈਨੂੰ ਦੱਸਦਾ ਗੱਲ। ਇਹ ਦੇਖ ਲੈ, ਇਹ ਕਵਰ ਖਰਾਬ ਜਿਹਾ ਹੀ ਹੋ ਗਿਆ ਸਾਡਾ।
ਇਹ ਮੈਨੂੰ ਬੁਲਾ ਲਾ। ਹੈਲੋ, ਆ ਜਾ, ਮੈਂ ਮਹਿਕ
ਚੱਲ ਬਾਈ, ਦੇਖਦੇ ਹੁਣ ਕੰਮ। ਅੱਜ ਤਾਂ ਮਿਸਤਰੀ ਲੰਘ ਗਿਆ ਟੋਆ ਹੀ ਭਰ ਕੇ।
ਆ ਜਾ, ਛੇਤੀ ਆ ਜਾ।
ਕਹਿੰਦੇ ਅੱਗੇ ਚਾਲ ਤਾਂ ਹੈ ਨਹੀਂ।
ਮੈਂ ਕੱਖ ਕੁੱਖ ਪਾਉਣੇ ਮੈਂ।
ਕਿਉਂਕਿ ਇਹ ਸੁੱਕੇ ਤੇ ਬਾਅਦ ਉੱਪਰ ਫਿਰ ਰਤੇ ਲੱਗਣੇ ਤੇ ਵਾ।
ਪ੍ਰਧਾਨ ਜੀ।
ਲੋ ਬਈ, ਅੰਦਰ ਆ ਰੋੜੀ ਦੱਬਤੀ। ਠੀਕ ਹੈ ਜੱਟ, ਤੇਰਾ ਝੋਟਾ ਕੱਲਾ ਹੀ ਲੱਗਿਆ ਵਾ।
ਬਾਈ, ਇਹ ਤਾਂ ਝੋਟਾ ਬੰਦਾ ਏ। ਅੱਜ ਕੰਨਾ ਮਾਰ ਜਵੇ ਫੇਰ ਨਹੀਂ।
ਹਾਂ।
ਨਾ, ਇੱਕ ਪਤਾ ਕਿਆ, ਬੱਕਰੀ ਮਰ ਗਈ ਵਿਚਾਰੇ ਦੀ।
ਉਹੀ ਹੈ, ਮੈਂ ਦੱਸਿਆ ਮੈਂ।
ਹਾਂ, ਰੋਇਆ 2 ਦਿਨ ਇਹ।
ਦੁੱਖ ਲੱਗਦਾ ਹੀ ਯਾਰ, ਜਰਾ ਇਹਨਾਂ ਰੀਝ ਨਾਲ ਪਾਲੀ ਵੀ ਤੀ।
ਪਾਲੀ ਹੋਈ, ਬਹੁਤ ਦੁੱਖ ਲੱਗਦਾ ਫਿਰ। ਸੂਈ ਹੋਈ ਤੇ ਜਿੱਤੇ ਕਿੰਨੇ ਬੱਚੇ ਉਹਦੇ ਬੱਚੇ?
ਇੱਕੋ ਹੈ, 3 ਮਹੀਨੇ ਦੀ ਆ। ਲੈ। ਉਹ ਮੇਰੇ ਨਾਲ ਹੀ ਪੈਂਦੀ ਹੈ।
ਲੈ, ਛੋਟੀ ਜਿਹੀ ਹੋਣੀ ਆ।
ਚੱਲ ਕੋਈ ਨਹੀਂ, ਠੰਡ ਲੱਗਦੀ ਆ, ਕਿਆ ਹੋ ਗਿਆ?
ਠੰਡ ਲੱਗ ਗਈ, ਠੰਡ।
ਠੰਡ ਬਈ ਹੈ ਹੀ ਬਹੁਤ ਹੈ, ਧੁੱਪੇ ਚੜ੍ਹਦੀ ਹੈ, ਦੇਖ ਲੈ ਧੁੱਪ ਚੜ੍ਹੀ।
ਬੱਕਰੀ ਦੱਬੀ ਆ।
ਦੇਖਿਆ, ਮੈਂ ਦੱਸਿਆ ਮੈਨੂੰ।
ਕਿੱਥੇ ਦੱਬ ਕੇ ਆਉਂਦਾ ਉਹਨੂੰ? ਕਿੱਥੇ ਦੱਬ ਕੇ ਆਉਂਦੇ ਸੀ? ਨਦੀ ਚ?
ਨਾ, ਆਹ ਜਿਹੜਾ ਟੋਆ ਨਹੀਂ ਪੱਟਿਆ ਵਾ।
ਆਹ ਸਕੂਲ ਲਾਗ।
ਹਾਂ। ਕਿਸੇ ਨੂੰ ਦੱਸਿਆ ਹੀ ਨਹੀਂ ਵੀ ਮੈਂ ਇੱਥੇ ਦੱਬਤੀ।
ਹਾਂ, ਨਹੀਂ।
ਦੱਸੇ ਨਾ, ਕਈ ਤਾਂ ਕੱਢ ਲੈ ਜਾਂਦੇ ਆ।
ਹਾਂ। ਉਹਨੂੰ ਕਿਹਾ ਤਾਂ।
3-4 ਦਿਨ ਲੰਘ ਗਏ, ਫੇਰ ਨਹੀਂ ਖਾ ਸਕਦੇ।
ਫੇਰ ਨਹੀਂ।
ਲੂਣ ਪਾ ਦੇਣਾ ਉੱਪਰ।
ਨਾ, ਲੂਣ।
ਲੂਣ ਤਾਂ ਛੇਤੀ ਗਾਲ ਦੇਣੀ।
ਚੱਲ ਕੋਈ ਨੀ, ਦੇਖ ਲੈ, ਐਨ ਬਣਾਤੀ। ਦਰਵਾਜ਼ਾ ਕੱਲੇ ਨੇ ਪੱਟਤਾ ਤਾ, ਦੇਖ ਲੈ।
ਆਹਾ।
ਹਾਂ।
ਸਵੇਰੇ।
ਸਵੇਰੇ।
ਠੀਕ ਆ ਫਿਰ। ਝੋਟਾ ਬੰਦਾ ਤਾਂ ਹੀ ਤਾਂ ਝੋਟਾ ਗਾ।
ਕਿਆ ਕਹਿੰਦੇ ਗਏ?
ਕੌਣ? ਲਾਤੇ ਮੈਂ। ਮੈਂ ਚੱਕੋ ਟਿੰਡ ਬੋਡੀ। ਬੰਦੇ ਭੱਜ ਲਏ ਤੇ ਦੇਖ ਲੈ।
ਲਾਹੌਰ।
5 ਨਹੀਂ ਵੱਜੇ ਤੇ ਕਹਿੰਦੇ।
ਰੋੜੀ ਜੇ ਘੱਟ ਪਾਉਣੀ ਆ।
ਉਧਰ, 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 ਉਧਰ। ਅੰਕਲ ਸਟਵਾ ਲੈ, ਕਿੰਨੀ ਕੁ ਸਟਾਉਣੀ।
ਗਿਰਾ ਦੇ ਤੂੰ।
ਖੂੰਜੇ ਸ਼ੁਰੂ ਕਰ ਲਵਾ ਥੋੜ੍ਹੀ ਥੋੜ੍ਹੀ, ਖੰਡਾ ਕੇ ਗੇਰੀ ਆ। ਆਹ ਸਮਾਨ ਕੱਢ ਦੋ ਬਾਹਰ ਪਹਿਲਾਂ।
ਹਾਂ, ਥੱਲੇ ਜੇ ਕੱਢ ਦੋ। ਖੰਡਾ ਕੇ ਗੇਰੋ, ਠੀਕ ਹੈ, ਖੁੰਝੇ ਚੋਂ। ਉਹ ਖੁੰਝੇ ਦੇ ਲਓ। ਠੀਕ ਹੈ ਜੀ, ਹੁਣ ਲੱਕੜਾਂ ਖੰਡਾ ਖੰਡਾ ਕੇ ਗੇਰ ਦਿਓ।